ਉਹਨੂੰ ਭਾਵੇਂ ਕਰ ਲਈਏ 16,000 ਰੁਪਇਆ, 15 ਹੀ ਦੇ ਦਈਏ।
ਹਾਂਜੀ, ਠੀਕ ਆ। ਛੋੜ
ਜੇ ਬੱਚਾ ਹੁੰਦਾ ਤੇ ਫਿਰ ਤੇ ਜਿੰਨੀ ਮਰਜ਼ੀ ਵੇਚ ਲਈ। ਹਾਂ, 15 ਚ ਛੱਡ ਦਾਂਗੇ 500 ਦਾ।
ਜੀ, ਛੋੜ ਕਰ ਦਾਂ 15 ਚੋਂ? ਜੀ ਲਾ ਵੇਖ ਲਓ, ਆ ਚੀਜ਼ ਵੇਖੋ ਤੁਸੀਂ, ਮੇਨ ਗੱਲ ਆ ਵੇਖੋ, ਚਾਰੇ ਥਣ ਸੋਹਣੇ, ਝੋਲੀ ਤੇ ਠੰਡੀ ਧੀਰੀ ਇਦਾਂ ਵਾਂਗ ਇਦਾਂ ਹੱਥ ਫੇਰੀ ਜਾਂਦਾ ਪਾਊ।
ਹਾਂ, ਤੁਹਾਨੂੰ ਵਿਖਾ ਦੂੰ ਮੈਂ ਹੈਡ ਵੜ ਲਗਾ ਆ ਲੈ ਆਵੇ ਝੋਲੀ ਆ ਵੇ ਅੱਜ ਵਾਰ ਵੱਜੀ ਆ ਲੈ 28000 ਦੀ।
28,000 ਦੀ।
ਹਾਂ,
ਉਹ ਚੋਂ ਕਿੰਨੇ ਕੁ ਮਾਣ ਕਰ ਦੋਗੇ?
1000 ਦਾ ਕਰ ਦਾਂਗੇ, 27 ਦੀ ਦੇ ਦਾਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ, ਦੂਜੀ ਵੀਡੀਓ ਬਣਨ ਲੱਗੀ ਆ। ਤੇ ਭਾਜੀ ਹੁਣਾਂ ਕੋ ਤਿੰਨ ਮੱਝਾਂ ਸੂਈਆਂ ਸਵਾਈਆਂ, ਇੱਕ ਵੈੜ ਸੂਈ ਸਵਾਈ, ਇੱਕ ਤੁਹਾਨੂੰ ਦਿਖਾਵਾਂਗੇ ਗੱਬਣ, ਤੇ ਬਾਕੀ ਇੱਕ ਦੋ ਤੋਕੜਾਂ ਵੈੜਾਂ ਵੀ ਹੈਗੀਆਂ। ਟੋਟਲ 8-9 ਪਸ਼ੂ ਹੈਗੇ ਆ। ਤੇ ਇੱਕ ਤੁਹਾਨੂੰ ਦਿਖਾਉਣੀ ਆ ਜੀ ਕੱਟੀ ਦਿਖਾਉਣੀ ਆ। ਕੱਟੀ ਬਿਲਕੁਲ ਮੁੱਲ ਸਸਤੇ ਵਾਲੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ ਹੋਵੇ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਹਾਂ ਭਾਈ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠੀਕ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਅੱਜ ਕਿੰਨੀਆਂ ਆਪਣੇ ਕੋਲ ਜੀ?
ਹਾਂਜੀ, ਅੱਜ ਹੈਗੀਆਂ 7-8 ਆ
ਠੀਕ ਆ। ਤੇ ਕਿੰਨੀਆਂ ਤਾਜ਼ੀਆਂ ਸੂਈਆਂ?
ਤਾਜ਼ੀਆਂ ਸੂਈਆਂ ਤਿੰਨ, ਇੱਕ ਵੈ ਗਾਂ ਸੂਈ ਆ ਤੇ ਤਿੰਨ ਮਹੀਂ ਸੂਈਆਂ।
ਠੀਕ ਆ, ਠੀਕ ਹੈ। ਇੱਕ ਮੱਝ ਗੱਭਣ ਤੇ
ਹਾਂ, ਇੱਕ ਮੱਝ ਗੱਭਣ, ਦੋ ਬੱਚਿਓਂ ਬਗੈਰ ਗਾਵਾਂ, ਇੱਕ ਕੱਟੀ, ਕੱਟੀ ਬੜੀ ਸੋਹਣੀ ਆ।
ਇੱਕ ਕੱਟੀ ਦੇਣੀ ਆ ਆੜੀ ਹਨਾ। ਆ ਕੱਟੀ ਬੜੀ ਸੋਹਣੀ ਆ ਤੇ ਇਹ ਵੀ ਦੇਣੀ ਆ।
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਬੁਰਜ ਨੱਥੂਏ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ 9465533237।
ਨਾਮ ਕੀ ਹੈ ਜੀ ਆਪਣਾ?
ਕੁਲਦੀਪ ਸਿੰਘ।
ਠੀਕ ਆ।
ਹਾਂਜੀ, ਹਾਂ ਹਾਂ, ਉਹ ਵੇਖ ਗਿਆ।
ਤੇ ਪਹਿਲਾ ਮਾਲ ਵੇਚ ਗਿਆ ਇਸ ਟਾਈਮ ਨਾਲ ਹੀ? ਠੀਕ ਆ, ਫੋਨ ਆ ਗਏ ਵਾਹ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਆਪਾਂ ਘੱਟ ਮੁੱਲ ਵਾਲੀ ਤੋਂ ਕਰੀਏ, ਇੱਥੋਂ ਕਰੀਏ ਹਨਾ।
ਘੱਟ ਵਾਲੇ ਦੇ ਘਾਟਾ ਇੱਥੋਂ ਕਰਦੀ ਆ।
ਸਭ ਤੋਂ ਪਹਿਲਾਂ 20 ਦਿਨਾਂ ਦੀ।
ਇਹ ਸੂਈ 20 ਦਿਨਾਂ ਦੀ। ਹਾਂ, ਬੱਚਾ ਕੱਟੀ ਮਗਰ ਦੇ।
ਬੱਚਾ ਕੀ ਹੈ ਜੀ ਮਗਰੇ ਦੇ? ਕੱਟੀ ਕਿਹੜੀ ਹੈ ਇਹਦੀ? ਕੱਟੀ ਦਿਖਾ ਦੀ।
ਆਹ ਕੱਟੀ ਦੇ ਮਗਰ ਆਹ ਕੱਟੀ ਲਾਓ ਨਾਲੋਂ ਖਾ ਦਈਏ।
ਆਹ ਕੱਟੀ ਇਹਦੀ, ਆਹ ਵੇਖੋ ਕੱਟੀ ਬਹੁਤ ਸੋਹਣੀ ਆ ਤੇ ਬਾਕੀ ਵੀ ਬੱਚੇ ਬਹੁਤ ਸੋਹਣੇ ਆ। ਆਹ ਵੇਖੋ ਜੀ। ਦੁੱਧ ਕਿੰਨਾ ਭਾਜੀ ਇਹਦੇ ਕੋਲ?
8 ਕਿਲੋ ਮਗਰ ਕੱਟੀ।
ਮਗਰ ਕੱਟੀ। ਬਾਕੀ ਕੱਦ ਕਾਠ ਸੋਹਣਾ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ ਜੀ, ਥਣ ਬੜੇ ਸੋਹਣੇ ਲੱਗੇ ਆ।
ਹਾਂਜੀ
ਵੇਖੋ ਦੁੱਧ 8 ਕਿਲੋ ਹਾਜ਼ਰ ਆ ਜਿਹੜਾ।
ਹਾਂਜੀ ਹਾਂਜੀ।
ਠੀਕ ਆ, ਤੋਰੀਏ ਜੀ ਇਹਨੂੰ ਖੋਲ ਕੇ। ਆਹ ਵੇਖੋ ਜੀ, ਬਾਕੀ ਕੱਦ ਕਾਠ ਵੀ ਚੰਗਾ ਵਾ ਮੱਝ ਦਾ, ਸੋਹਣੀ ਸੁਨੱਖੀ।
ਹਾਂ,
ਸੂਆ ਇਹਦਾ ਕਿੰਨਵਾਂ ਜੀ?
ਸੂਆ ਚੌਥਾ ਹੋਊਗਾ,
ਚੌਥਾ ਸੂਆ। ਆਹ ਵੇਖੋ ਜੀ, ਤਾਂ ਆਪਾਂ ਮੁੱਲ ਵੀ ਚੌਥੇ ਵਾਲਾ ਹੀ ਲੈਣਾ ਇਹਦਾ।
ਮੁੱਲ ਚੌਥੇ ਵਾਲਾ ਹੀ ਹੋਊਗਾ।
ਆਹ ਵੇਖੋ, ਕਰੋ ਚੈੱਕ ਕੱਦ ਕਾਠ ਪੂਰਾ, ਸਿੰਗ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰੋ, ਫੇਸ ਕੁਆਲਿਟੀ ਚੰਗੀ ਆ, ਸਿੰਗ ਪਛਾਣ ਨੂੰ ਮੁੜਿਆ ਸਾਰਾ ਕੁੰਡਾ ਹੋਇਆ ਜੀ। ਆਹ ਵੇਖੋ ਥਣ ਵੇਖੋ ਕਿੱਡੇ ਸੋਹਣੇ ਲੱਗੇ ਆ ਜੀ।
ਕਾਇਮ ਆ, ਕੋਈ ਏਡੀ ਜ਼ਿਆਦੀ ਲਿੱਸੀ ਨਹੀਂ ਗੀ, ਸੋਹਣੀ ਆ ਜੀ, ਚੌੜੀ ਚਾੜੀ ਵੇਖੋ ਕਿੱਡੀ ਆ।
ਸਾਰੀ ਚੰਗੀ ਆ।
ਹਾਂਜੀ, ਆ ਜਾਓ।
ਸਾਰਾ ਸਿਆਲ ਚੋ ਕੇ ਭਾਵੇਂ ਫੇਰ ਹੀ ਨਹੀਂ ਵੇਚ ਲਈਏ, ਜਿੰਨਾ ਆਪਾਂ ਮੁੱਲ ਦੇਣਾ।
ਹਾਂਜੀ ਹਾਂਜੀ ਜੀ,
ਹਾਂ,
ਜਾਣ ਦਿਓ। ਲੇਵਾ ਵੇਖੋ ਜੀ, ਹੁਣ ਜਿਹੜਾ ਇਹਦੇ ਕੋਲ 8 ਕਿਲੋ ਹਾਜ਼ਰ ਆ ਦੁੱਧ ਜਿਹੜਾ ਚਵਾ ਕੇ ਦੇਣਾ ਜੀ।
ਹਲੇ ਪੱਠੇ ਦੱਸੇ ਅੜੀ ਵਾਲੀ ਪੱਠੇ ਹੋ ਗਏ ਤੇ ਫਿਰ ਵੱਧ ਜੂਗੀ ਹੋਰ।
ਬਾਕੀ ਡਬਲ ਫਾਇਦਾ ਮਗਰ ਕੱਟੀ ਆ ਜੀ।
ਹਾਂਜੀ ਹਾਂਜੀ
ਤੇ ਦੁੱਧੋਂ ਭਾਜੀ ਵਾਜੂ ਥੋੜਾ ਬਹੁਤਾ, ਦੁੱਧੋਂ ਵਾਜੂਗੀ?
ਹਾਂਜੀ, ਹਾਂ ਹਾਂ, ਦੁੱਧ ਤੇ ਵਾਧੂ ਗਾੜੀ ਸੇਵਾ ਨਾ ਦੇਣਾ ਦੁੱਧ ਤੇ।
ਠੀਕ ਆ। ਤੇ ਥਣਾ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਹਾਂ, ਥਣ ਇੱਕ ਮਗਰਲਾ ਘਟਿਆ ਇਧਰਲਾ ਬਾਈ ਤੋਂ ਦੂਜਾ।
ਠੀਕ ਆ। ਕਿਹੜਾ ਜੀ? ਆ ਬਹਿਣੀ ਤੋਂ ਉਲਟੇ ਬੰਨੇ ਵਾਲਾ।
ਹਾਂ, ਨਹੀਂ ਵੇਖਣ ਨੂੰ ਬਰਾਬਰ ਲੱਗਦਾ ਵਾ।
ਬਾਕੀ ਉਦਾਂ ਵੇਖਣ ਨੂੰ ਤਾਂ ਬਰਾਬਰ ਹੀ ਲੱਗਦਾ। ਦੁੱਧ ਘੱਟ ਆ, ਧਾਰਾਂ ਹੀ ਘੱਟ ਆ ਕਿ ਪੂਰਾ ਅੱਧਾ ਅੱਧਾ ਚੱਲਦਾ?
ਨਹੀਂ, ਅੱਧਾ ਹੋਊਗਾ, ਅੱਧਾ ਹੋਊਗਾ।
ਅੱਧੀਆਂ ਧਾਰਾਂ ਆਉਂਦੀਆਂ ਇਹਦੇ, ਵੇਖਣ ਨੂੰ ਕੋਈ ਫਰਕ ਨਹੀਂ ਲੱਗਦਾ ਇਹਦੇ 'ਚ।
ਹਾਂ, ਬਾਕੀ ਚੋਣ ਚੂਣ ਓਕੇ ਚੰਗੀ ਆ।
ਠੀਕ ਆ, ਪੋਲੀ ਆ ਚੋਣ।
ਹਾਂ ਹਾਂ, ਚੋਣ ਪੋਲੀ ਆ।
ਠੀਕ ਆ।
ਹਾਂ,
ਤੇ ਮੁੱਲ ਇਹਦਾ ਕਿੰਨਾ ਕਰਨਾ ਭਾਜੀ?
ਮੁੱਲ 55,000, 52 ਹੀ ਦੇ ਦਾਂਗੇ।
ਕਿੰਨੇ ਦੀ?
52,000 ਦੀ ਛੋੜ ਕਰ ਦਾਂਗੇ, 1000 ਹੋਰ ਕਰ ਦਾਂਗੇ, 51 ਦੀ।
ਛੋੜ ਕਿੰਨੀ ਕਰ ਦੋਗੇ? ਠੀਕ, ਪੂਰੇ 50 ਦੀ ਨਾ ਕਰ ਦਈਏ?
ਚੱਲ 50 ਦੇ ਦਾਂਗੇ,
ਬਾਕੀ ਮਾਨਦਾਨ ਮੌਕੇ ਤੇ ਕਰ ਦਿਓ।
ਮਾਨਤਾਨ ਕਰ ਦਾਂਗੇ ਆਏ ਦਾ ਕੋਈ ਫੇਰ।
ਆਹ ਮੁੱਲ 'ਚ ਮੱਝ ਨਹੀਂ ਲੱਭਣੀ, ਪੂਰੀ ਵੱਡੀ ਮੱਝ ਆ, ਕੋਈ ਛੋਟੀ ਨਹੀਂ ਗੀ, ਤੇ ਸੋਹਣੀ ਸੁਨੱਖੀ ਪੂਰੀ ਆ।
ਹਾਂ ਹੂੰ, ਬਾਕੀ ਸਾਰਾ ਸਿਆਲ ਚੋ ਕੇ ਫੇਰ ਇੰਨੀ ਦੀ ਵੇਚ ਲਈਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ,
ਤੇ ਅਗਲੀ ਜਿਹੜੀ ਹੈਗੀ ਆ ਜੀ?
ਇਹ ਸੂਈ ਦੂਜਾ ਸੂਆ।
ਦੂਜਾ ਸੂਆ ਸੂਈ ਆ ਜੀ।
ਹਾਂ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਧੋਊਗਾ 10 ਕਿਲੋ, 9 ਗਿਣ ਕੇ ਜਿਹੜਾ ਮਰਜ਼ੀ ਲੈ ਲੇ।
ਮਗਰ ਬੱਚਾ ਕੀ ਹੈ ਜੀ ਇਹਦੇ? ਬੱਚਾ ਕੀ ਹੈ ਇਹਦੇ ਮਗਰ?
ਕੱਟਾ ਮਗਰ ਦੇ।
ਕੱਟਾ।
ਹਾਂ,
ਕੱਟੇ ਤੇ ਮਾਰਦੀ ਮੜਾ ਕੈਮਰਾ। ਕਿਹੜਾ ਆਹ ਕੱਟਾ ਇਹਦੇ?
ਆਹ ਬੱਚਾ, ਬੱਚਾ ਟੀਕਾ ਭਰਾਇਆ ਇਹਨੇ, ਬੜਾ ਵੱਡਾ ਬੱਚਾ।
ਠੀਕ ਆ।
ਹਾਂ, 20 ਦਿਨਾਂ ਦਾ ਟੀਕਾ ਹੋਊਗਾ ਸੂਆ।
ਕਿੰਨੇ ਕੁ ਦਿਨਾਂ ਦਾ ਸੂਆ? ਠੀਕ ਆ। ਉਹ ਦੂਜੀ ਦਾ ਬੱਚਾ ਹਨਾ।
ਹਾਂ, ਉਹ ਦੂਜਾ ਬੱਚਾ।
ਠੀਕ ਆ, ਇਹਨੂੰ ਤੋਰ ਲਓ ਜੀ। ਹੁਣ 9 ਕਿਲੋ ਦੁੱਧ ਇਹਦੇ ਕੋਲ।
ਹਾਂ, 9 ਕਰਕੇ ਜਿਹੜਾ ਮਰਜ਼ੀ, ਉਹਦਾ 10 ਹੀ ਹੋਊਗਾ।
ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ ਸੋਹਣੀ ਆ, ਫੇਸ ਬੜਾ ਚੰਗਾ, ਦੂਜੇ ਸੂਏ ਸੂਈ ਦੱਸਦੇ ਆ ਜੀ। ਆਹ ਵੇਖੋ।
ਸੂਆ ਦੂਜਾ, ਸਿੰਗ ਹੀ ਖੁੱਲਾ ਥੋੜਾ ਜਿਹਾ, ਬਾਕੀ ਥੱਲੋਂ ਬੜੀ ਨਿੱਗਰ ਚਾਹੀਦੀ।
ਹਾਂਜੀ, ਆਹ ਵੇਖੋ ਜੀ, ਤੁਹਾਨੂੰ ਪਾਈਪਾਂ ਦਿਖਾਉਂਦੇ ਆ ਦੁੱਧ ਵਾਲੀਆਂ ਚੰਗੀਆਂ। ਸੋਹਣੀ ਆ ਜੀ, ਕੈਮ ਆ, ਪੂਰੀ ਚੌੜੀ ਆ। ਆਹ ਵੇਖੋ, ਲੇਵਾ ਚੈੱਕ ਕਰੋ, ਗੋਲ ਮੋਲ ਜੀ ਆ ਜੀ, ਪੂਰੀ ਸੁਨੱਖੀ ਆ। ਆ ਜਾਓ
ਸੂਆ ਦੂਜਾ, ਸਿੰਗ ਹੀ ਖੁੱਲਾ ਥੋੜਾ ਜਿਹਾ।
ਜੀ। ਜੀ ਜੀ ਜੀ, ਸਿੰਗ ਫੇਸ ਦੇ ਨਾਲ ਪੂਰਾ ਫੱਬਦਾ ਵਾਗੇ।
ਹਾਂ
ਆਹ ਵੇਖੋ, ਕਰੋ ਚੈੱਕ।
ਥਣਾਂ ਦੀ ਭਾਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਾ, ਥਾਂ ਥੂਣ ਓਕੇ, ਉਹ ਮਾੜਾ ਜਿਹਾ ਨੱਕਾ ਭਾਂਦੀ ਆ।
ਇੱਕ ਸਾਈਡ ਥੋੜੀ ਜਿਹੀ ਉੱਚੀ ਰੱਖਦੀ ਹੈ ਨਾ।
ਹਾਂ, ਮਾੜਾ ਜਿਹਾ ਨੱਕਾ ਭਾਂਦੀ ਆ ਨਿੱਕੀ ਦਾ ਹੀ, ਪਰ ਧਾਰ ਦਾ ਨਹੀਂ ਫਰਕ।
ਆਹ ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਚੋਣ ਚੂਣ ਮੁੱਲ ਦਾ ਭਾਵੇਂ ਕਰ ਦਈਏ 70 ਹੀ, ਤਿੰਨ ਛੱਡ ਦਈਏ।
ਹਾਂਜੀ, ਅੱਛਾ, ਤੇ ਕਿੰਨੇ?
ਹਾਂ,
67 ਦੀ?
ਬਾਹਰ ਦੀ
ਤੇ ਮਾਣ ਹੋਰ ਕਿੰਨਾ ਕਰੋਗੇ?
ਦੋ ਦਾ ਹੋਰ ਕਰ ਦਈਏ 65 ਦੀ, 65,000 ਫੇਰ ਹੋ ਜਾਊਗਾ, ਆਏ ਦਾ ਹੋ ਜਾਊਗਾ, ਕੋਈ ਥੋੜਾ ਬਹੁਤਾ ਹੋਊਗਾ।
65 ਦੀ। ਬਾਕੀ ਭੈਣ ਭਰਾ ਦਾ ਹੋਰ ਮਾਣ ਹੋ ਜਾਊਗਾ। ਫੋਨ ਲਾਵੇ ਕੋਈ, ਫੋਨ ਲਾ ਲੇ ਕੋਈ ਹਨਾ, 65 ਚ ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ।
ਹਾਂ, ਹੁਣ ਪਰ ਇਹ ਦੁੱਧ ਵਾਲੇ ਮੁੜ ਕੇ ਦਿੰਦਾ ਨਹੀਂ ਕੋਈ ਇਹਨੇ ਵੀ, ਤੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸੂਈ ਤਾਜੀ ਨਾਲੇ, ਬਾਕੀ ਸੋਹਣੀ ਆ ਜੀ।
ਹਾਂ ਹਾਂ, ਸੂਈ ਤਾਜੀ
ਤੇ ਅਗਲੇ ਨੰਬਰ ਵਾਲੀ ਤੇ ਆ ਜਾਓ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ।
ਇਹਦਾ ਹਵਾਨਾ HF ਗਾਵਾਂ ਵਰਗਾ ਪਛਾਣ ਹੋਆ ਹਨਾ।
ਆਹੋ।
ਆਹ ਵੇਖੋ ਥਾਣ ਕਿੱਡਾ ਸੋਹਣਾ ਲੱਗਾ ਇਹਦੇ ਵੀ, ਕੁਆਲਿਟੀ ਚੈੱਕ ਕਰੋ, ਝੋਟੀ ਪੂਰੀ ਵੱਡੀ ਆ। ਤੇ ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ,
ਦੂਜਾ। ਬੱਚਾ ਮਗਰ ਕੀ ਆ?
ਮਗਰ ਕਟਾ ਇਹਦੇ।
ਕੱਟਾ ਮਗਰ ਆ। ਤੇ ਕੱਦ ਕਾਠ ਪੂਰਾ ਵੱਡਾ ਝੋਟੀ ਦਾ।
20 ਦਿਨਾਂ ਦੀ ਸੂਈ ਆ।
20 ਦਿਨ ਹੋ ਗਏ ਸੂਈ ਨੂੰ। ਤੇ ਦੁੱਧ
ਦੁੱਧ 11 ਕਿਲੋ।
11 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ।
ਤਾਂ ਮੰਨ ਕੇ ਜਿਹੜਾ ਮਰਜ਼ੀ ਬੋਲੇ
ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ, ਕੱਦ ਕਾਠ ਤੁਸੀਂ ਆ ਵੇਖੋ, ਰੰਗ ਪੂਰਾ ਕਾਲਾ ਹੀ ਲੱਗਦਾ ਇਹਦਾ, ਮੈਨੂੰ ਜਾਪਦਾ ਨਹੀਂ ਕਿ ਵਾਲ ਚਿੱਟਾ ਹੈਗਾ ਕਿਤੇ,
ਨਾ, ਵਾਲ ਇੱਕ ਵੀ ਨਹੀਂ ਬਲਾ, ਕਾਲੀ ਰਾ ਇੱਕ ਰੰਗ।
ਜੈਡ ਬਲੈਕ ਆ ਜੀ। ਆਹ ਵੇਖੋ ਲੇਵਾ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਬੱਚਾ ਮਗਰ ਕੱਟਾ ਇਹਦੇ। ਆ ਜਾਓ, ਥਾਣ ਬੜੇ ਸੋਹਣੇ ਲੱਗੇ ਆ ਜੀ, ਜਾਣ ਦੇ। ਆਹ ਵੇਖੋ ਜੀ, ਲੇਵਾ ਚੈੱਕ ਕਰੋ, ਪੂਰੀ ਕਾਇਮ ਆ, ਕੋਈ ਲਿੱਸਾ ਨਹੀਂਗਾ ਕਿਸੇ ਬੰਨਿਓ, ਕੋਈ ਕਮੀ ਨਹੀਂ ਗੀ ਝੋਟੀ 'ਚ। ਆਹ 20 ਦਿਨ ਹੋ ਗਏ ਸੂਈ ਨੂੰ, 11 ਕਿਲੋ ਦੁੱਧ ਜਿਹੜਾ ਚਵਾ ਕੇ ਦੇਣਾ ਭਾਜੀ ਕਹਿੰਦਾ। ਵੇਖੋ ਜੀ, ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ ਕਿ ਨਹੀਂ?
ਹਾਂ, ਦੁੱਧੋਂ ਤੇ ਬਚੂਗੀ, ਦੁੱਧ ਤੇ ਵੱਧ ਹੀ ਆਪਣੇ ਨਾਲ ਕੀ ਥੋੜਾ ਜਿਹਾ ਫਰਕ ਪਾਇਆ, ਪੱਠੇ ਨਹੀਂ ਨਾ।
ਠੀਕ ਆ। ਅੱਛਾ, ਹੁਣ ਉਦਾਂ ਵੀ ਪੱਠਿਆਂ ਦਾ ਥੋੜਾ ਜਿਹਾ ਤੂੜੀ ਤਾੜੀ ਚੱਲਣ ਡਈ ਆ।
ਹਾਂ, ਆ ਪੱਠਿਆਂ ਦਾ ਕਰਕੇ ਤੂੜੀ ਖਾਂਦੀ ਆ।
ਤੇ ਮੁੱਲ ਇਹਦਾ ਕਿੰਨਾ ਕਰੀਏ?
ਮੁੱਲ ਦਾ 95, 92 ਦੇ ਦਈਏ,
ਛੋੜ ਕਿੰਨੀ ਕਰ, ਉਹ ਚੋਂ ਮਾਣ ਤਾਣ ਹੋ ਜਾਊਗਾ।
ਹੋਰ ਕਰ ਦਾਂਗੇ ਯਾਰ ਦਾ।
ਬਾਕੀ ਫੋਨ ਲਾ ਲੇ ਕੋਈ ਹਨਾ, ਮੋੜਨਾ ਨਹੀਂ ਕਿਸੇ ਵੀ ਭੈਣ ਭਰਾ ਨੂੰ।
ਹਾਂ,
ਸੋਹਣੀ ਆ ਝੋਟੀ ਜਿੰਨੀ ਵੀ ਹੈਗੀ ਆ, ਕੁਆਲਿਟੀ ਦੀ ਆ, ਕੋਲ ਆਓਗੇ ਤੁਹਾਨੂੰ ਹੋਰ ਪਸੰਦ ਆਊਗੀ। ਥਣ ਬਾਕੀ ਸੋਹਣੇ ਲੱਗੇ ਜੀ, ਕੋਈ ਵਾਧ ਘਾਟ ਨਹੀਂ ਹੈਗੀ ਥਣਾਂ ਦੀ ਜੀ।
ਨਾ ਨਾ ਨਾ, ਚੋਣ ਚੂਣ ਵੀ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਅੱਗੇ ਤੁਹਾਨੂੰ ਇੱਕ ਦਿਖਾਉਣਾ ਵਾ ਜੀ ਵੱਡਾ ਨਗੀਨਾ, ਬਹੁਤ ਹੀ ਸੋਹਣੀ ਸੁਨੱਖੀ ਵੱਡੀ ਝੋਟੀ ਆ। ਤੋਰ ਲਓ, ਆਜੋ ਕੱਢ ਲਓ ਇਹਨੂੰ ਵੀ। ਗੱਭਣ ਆ ਜੀ ਇਹ।
ਇਹ ਗੱਬਣਾ
ਦਿਨ ਕਿੰਨੇ ਲੈ ਜਾਊਗੀ ਇਹ?
ਤਿਆਰ ਹੀ ਆ ਹਿਸਾਬ ਨਾਲ।
ਤਿਆਰ ਹੀ ਆ, ਇੱਕ ਦੋ ਦਿਨ ਹੀ ਖੜਨੇ ਆ। ਬਾਕੀ ਲੇਵਾ ਜਿਹੜਾ ਲਈ ਫਿਰਦੀ ਆ, HF ਗਾਵਾਂ ਨੂੰ ਪਰਾ ਕਰਦੀ, ਚਾਟੀ ਵਰਗਾ ਹਵਾਨਾ ਕਰਮਾਂ ਵਾਲੀ ਦਾ।
ਆਹੋ,
ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ ਕਿੱਡੀ ਸੋਹਣੀ ਆ, ਲੇਵਾ ਚੈੱਕ ਕਰੋ। ਆਹ ਵੇਖੋ, ਜਦੋਂ ਨੂੰ ਕਿਸੇ ਭੈਣ ਭਰਾ ਨੇ ਸੌਦਾ ਕਰਨਾ ਉਦੋਂ ਨੂੰ ਇਹਨੇ ਸੂਹ ਹੀ ਪੈਣਾ ਲੱਗਦਾ।
ਵੇਖੋ ਸੂਈ ਕੋਈ, ਵੇਖੋ ਅੱਜ ਭਾਵੇਂ।
ਇੱਕ ਦੋ ਦਿਨ ਹੀ ਆ।
ਹਾਂ,
ਹਾਂਜੀ, ਵੇਖੋ ਕਿੱਡਾ ਸੋਹਣਾ ਲੇਵਾ ਐ ਮੱਝ ਪੂਰਾ ਐ ਕਾਇਮ ਆ ਗਿਆ।
ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ।
ਵੇਖੋ।
ਬਾਕੀ ਥਣ ਬੜਾ ਚੰਗਾ ਮੁੱਠ ਵਾਲਾ ਲੱਗਾ।
ਹਾਂਜੀ, ਮੁੱਠ ਵਾਲਾ ਥਣ ਪੂਰਾ ਵੱਡਾ।
ਹਾਂ,
ਜਾਣ ਦੋ।
ਗੈਪ ਬਹੁਤ ਆ।
ਗੈਪ ਥਣਾਂ 'ਚ ਵੇਖੀਏ ਤੇ ਗੈਪ ਵੀ ਚੰਗਾ ਥਣਾਂ ਦਾ ਵਿੱਚ। ਚਾਰੇ ਥਣ ਇੱਕੋ ਜਿਹੇ ਆ ਜੀ, ਕੋਈ ਛੋਟਾ ਵੱਡਾ ਨਹੀਂਗਾ। ਕਰੋ ਚੈੱਕ।
ਥਣ ਤੇ ਪੀੜ੍ਹੀ ਦੇ ਪਾਵਿਆਂ ਨੂੰ ਲੱਗੇ ਧੀ ਵਾਂਗੂ।
ਹਾਂਜੀ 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 ਹਾਂਜੀ, ਕਰੋ ਚੈੱਕ ਜੀ। ਕਰਮਾਂ ਵਾਲੀ ਬਹੁਤ ਹੀ ਸੋਹਣੀ ਸੁਨੱਖੀ ਆ। ਵੇਖੋ ਬੇਲ ਦੀ ਕਾਫੀ ਲੰਮੀ, ਸਿੰਗ ਦੀ ਕੁਆਲਿਟੀ, ਫੇਸ ਦੀ। ਆ ਲੇਵਾ ਚੈੱਕ ਕਰੋ ਤੁਸੀਂ। ਥਣ ਵੇਖੋ ਕਿੱਡਾ ਸੋਹਣਾ ਲੱਗਾ, ਕੱਟ ਵਾਲਾ ਲੇਵਾ ਤੇ ਚਾਟੀ ਵਰਗਾ ਵਾ ਪਛਾਣ ਨੂੰ, ਜਿੱਦਾਂ ਚਾਟੀ ਨਹੀਂ ਹੁੰਦੀ।
ਦੁੱਧ ਵੀ 14-15 ਕਿਲੋ ਭਰਦੀ ਆ।
ਅੱਛਾ, 14-15 ਕਿਲੋ ਦੁੱਧ ਚਵਾਇਆ ਇਹਨੇ ਜਿਹੜਾ।
ਹਾਂ, 15 ਕਿਲੋ ਆ। ਹਾਂ, ਚਵਾਇਆ ਵਾ।
ਠੀਕ ਆ, ਐਰਕਾ ਕਿੰਨਾ ਕਰੂਗੀ?
ਹਾਂ, ਉਸ ਤਰ੍ਹਾਂ ਐ ਕੀ ਸੇਵਾ ਨਾ ਵੱਧ ਵੀ ਸਕਦੀ ਆ, ਜੇ ਸੇਵਾ ਨਾ ਕਰਾਂਗੇ ਘੱਟ ਵੀ ਸਕਦੀ ਆ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਉਹਦਾ ਘਰ ਵਾਲੇ ਦੇ ਦੱਸਣ ਮੁਤਾਬਕ ਤੇ 14-15 ਕਿਲੋ ਦੁੱਧ ਚੋਇਆ ਵਾ ਤੇ ਇਹਨਾਂ ਆਂਦਾ ਕੀ ਇਹਨੂੰ।
ਹਾਂਜੀ, ਇੱਕ ਵਾਰ ਨਜ਼ਰ ਫੇਰ ਮਾਰ ਲਓ, ਅੱਗੇ ਨੂੰ ਵੀ ਉਹਨਾਂ ਵਾ ਤੇ ਪਿੱਛੇ ਨੂੰ ਵੀ ਉਹਨਾਂ ਵਾ।
ਹਾਂ,
ਪਿੱਛੇ ਨੂੰ ਵੀ ਤਕਰੀਬਨ ਬਾਹਰ ਆ ਲੇਵਾ ਤੇ ਅੱਗੇ ਨੂੰ ਵੀ ਉਹਨਾਂ ਦੇ। ਪੈਪਾਂ ਤੁਸੀਂ ਵੇਖ ਲਓ, ਆਹ ਵੇਖੋ ਕਿੱਡੀਆਂ ਮੋਟੀਆਂ ਮੋਟੀਆਂ, ਕਿੱਥੇ ਤੱਕ ਲੇਵਾ ਲੱਗਾ, ਪੂਰਾ ਕਾਇਮ ਨਿੱਗਰ।
ਹਲੇ ਸੂਣ ਲੱਗੀ ਹੋਰ ਬਣ ਜਾਊਗੀ।
ਹਾਂਜੀ, ਤੇ ਸਿੰਗ ਦੀ, ਫੇਸ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਕਾਲੀ ਅੱਖ ਵਾਲੀ ਝੋਟੀ ਆ, ਸੋਹਣੀ ਆ ਜੀ ਪੂਰੀ। ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਇੱਕ ਦਾ ਇਹਦਾ
ਮਾਨਦਾਨ ਕਿੰਨਾ ਕਰਨਾ?
ਇੱਕ ਪੰਜ ਦੀ ਦੇ ਦਈਏ।
ਫਿਕਸ ਕਰਦੀ ਆ ਵੀ ਉਹ ਚੋਂ ਛੋੜ 100-200 ਹੀ ਕਰਨੀ ਆ।
ਹਾਂ, ਇੱਕ ਪੰਜ ਦੀ ਦੇ ਦਈਏ, ਹਜ਼ਾਰ ਹੋਰ ਛੱਡਦਾ, ਇੱਕ ਚਾਰ ਦੀ ਦੇ ਦਾਂਗੇ।
ਪੂਰਾ 1.4।
ਹਾਂ,
ਠੀਕ ਆ। ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਬਾਕੀ ਵੱਡੀ ਆ, ਕੋਈ ਛੋਟੀ ਨਾ ਸਮਝੇ।
ਫੋਨ ਲਾਵੇ ਬਾਕੀ। ਬਾਕੀ ਇਸ ਤਰ੍ਹਾਂ ਦੀ ਮਿਲਣੀ ਨਹੀਂ ਇਹ ਵੀ ਹੁਣ ਥੋੜਾ ਜਿਹਾ ਮੰਦਾ ਕਰਕੇ, ਜੇ ਤੇਜ਼ੀ ਹੁੰਦੀ ਤੇ ਫਿਰ ਜਿੰਨੇ ਦੀ ਮਰਜ਼ੀ ਵੇਚ ਲਈਦੀ ਸੀ।
ਇੰਨੇ ਮੁੱਲ 'ਚ ਨਹੀਂ ਮਿਲਣੇ ਜੀ। ਜੀ, ਸੋਹਣੀ ਆ ਜੀ, ਕਮੀ ਨਹੀਂ ਗੀ ਕੋਈ ਇਹਦੇ ਵਿੱਚ, ਕੁਆਲਿਟੀ ਦੀ ਆ।
ਹਾਂ,
ਠੀਕ ਆ।
ਜਿਹਨੇ ਘਰੇ ਚੋਣਾ ਦੁੱਧ ਉਹਨੂੰ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ
ਤੇ 1.4 ਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ, ਮਾਨਤਾ ਨੂੰ ਬਾਕੀ ਟਿੱਪਣ ਤੁੱਪਣ ਓਕੇ ਭੋਲੀ ਆਉਂਦੀ ਆ।
ਠੀਕ ਆ।
ਹਾਂ,
ਅੱਗੇ ਆਪਾਂ ਵੈੜ ਦਿਖਾਈਏ ਹਨਾ।
ਹਾਂ, ਵੈੜ ਬੱਚੋਂ ਬਗੈਰ।
ਵੈੜ ਬਹੁਤ ਸੋਹਣੀ ਹੈ ਵੀ, ਬੱਚੇ ਤੋਂ ਬਗੈਰ ਆਏ ਹਨਾ। ਤੋਕੜ, ਦੁੱਧ ਕਿੰਨਾ ਇਹਦੇ ਕੋਲ?
ਹਾਂ, ਪਹਿਲਣੀ 7 ਕਿਲੋ।
7 ਕਿਲੋ ਦੁੱਧ। ਆ ਜਾਓ, ਤੋਰ ਲਿਆਓ ਇਹਨੂੰ ਵੀ।
ਠੰਡੀ ਸੀਲ ਆ, ਜਿੱਦਾਂ ਮਰਜ਼ੀ ਬਹਿ ਜਾ।
ਸੂਆ ਇਹਦਾ ਕਿੰਨਵਾਂ ਆਊਗਾ?
ਪਹਿਲਾ ਸੂਆ।
ਪਹਿਲਾ ਸੂਆ।
ਹਾਂ,
ਆ ਜਾਓ, ਪਹਿਲੇ ਸੂਏ ਸੂਈ ਆ, 7 ਕਿਲੋ ਦੁੱਧ ਤੇ ਫੇਸ ਕੁਆਲਿਟੀ ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ ਥਣ ਮੁੱਠੀ ਦੀ ਚਵਾਲਾ ਲੱਗਾ। ਇਸ ਟਾਈਮ ਤੇ 7 ਕਿਲੋ ਦੁੱਧ ਜਿਹੜਾ ਇਹਦੇ ਕੋਲ ਹਾਜ਼ਰ ਆ। ਆ ਜਾਓ, ਆ ਜਾਓ ਜੀ, ਵੈੜ ਕਰੋ ਜੀ।
ਠੰਡੀ ਸੀਲ ਦੇ ਏਡੀ ਭਾਵੇਂ ਮੰਗਾ ਪਾਵੇ ਦੁੱਧ ਚਵਾ।
ਠੀਕ ਆ, ਥਣ ਸੋਹਣੇ ਲੱਗੇ ਆ ਜੀ ਇਹਨੂੰ।
ਹਾਂ, ਥਣ ਵੀ ਬੜਾ ਚੰਗਾ।
ਕੁਆਲਿਟੀ ਚੈੱਕ ਕਰੋ ਜੀ ਵੈੜ ਦੀ। ਸੱਜਰ ਨੇ ਭਾਈ ਇਹਨੇ ਕਿੰਨਾ ਕੁ ਦੁੱਧ ਚਵਾਇਆ?
ਜਿਹਨੇ ਚਲਾਇਆ ਚਲਾਇਆ ਉਹ 11 12 ਕਿਲੋ।
ਠੀਕ ਆ।
ਹਾਂ,
ਬਣੀ ਕਿ ਨਹੀਂ ਗਾਂ ਪਤਾ ਕੁਝ?
ਬਣੀ ਉਹਨਾਂ ਨੇ ਬਣੀ ਘਰ ਵਾਲੇ, ਪਰ ਆਪਣੀ ਗਰੰਟੀ ਕੋਈ ਨਹੀਂ।
ਅੱਛਾ, ਠੀਕ ਆ, ਠੀਕ ਆ।
ਹਾਂ, ਹੁਣੇ ਆਈ ਹਲੇ। ਹਾਂ,
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਕਰਨ ਨੂੰ ਭਾਵੇਂ ਕਰ ਲਈਏ 16,000 ਰੁਪਇਆ, 15 ਹੀ ਦੇ ਦਈਏ।
ਹਾਂਜੀ, ਠੀਕ ਆ। ਛੋੜ
ਜੇ ਬੱਚਾ ਹੁੰਦਾ ਤੇ ਫਿਰ ਤੇ ਜਿੰਨੀ ਮਰਜ਼ੀ ਵੇਚ ਲਈ।
ਜੀ, ਛੋੜ ਕਰ ਦੋਗੇ 15 ਚੋਂ?
ਹਾਂ, 15 ਚ ਛੱਡ ਦਾਂਗੇ 500 ਰਾ। ਠੰਡੀ ਸੀ, ਜਿਹੜਾ ਮਰਜ਼ੀ ਚੋਈ ਹੋਏ, ਪਰਵਾਹ ਕੋਈ ਨਹੀਂ, ਬਾਵੇਂ ਨਹੀਂ ਰਿਹਾ। ਦੁੱਧ 7 ਹੋਊਗਾ, ਜੇ ਕਿਸੇ ਨੇ ਇਦਾਂ ਮੰਗਾਉਣੀ 6 ਦੀ ਗਰੰਟੀ ਲੈ ਲੇ।
ਬਾਕੀ ਠੀਕ ਆ, 6 ਦੀ ਗਾਰੰਟੀ ਤੇ ਲੈ ਜੇ।
ਹਾਂ,
ਠੀਕ ਹੈ ਜੀ। ਤੇ ਅਗਲੀ ਜਿਹੜੀ ਆ ਗਈ ਸੂਈ ਹੈ, ਬੱਚਾ ਕੀ ਮਗਰੇ ਦੇ?
ਇਹ ਸੂਈ ਹੈ ਤਾਜੀ, ਬੱਚਾ ਵੱਛੀ ਹੈ ਮਗਰ।
ਵੱਛੀ ਮਗਰੇ ਆ ਜੀ।
ਹਾਂ,
ਵੱਛੀ ਵੀ ਸੋਹਣੀ ਆ। ਉਹ ਜਰਸੀ ਦੀ ਆਪਾਂ ਪਹਿਲਾਂ ਨਜ਼ਰ ਮਰਾਈ ਸੀ ਤੁਹਾਨੂੰ।
ਆ 10 ਕੁ ਦਿਨ ਹੋ ਗਏ ਨੇ 12 ਸੂਈ ਨੂੰ।
ਆਹ ਵੇਖੋ ਜੀ ਵੱਛੀ, ਕਰੋ ਚੈੱਕ। ਤੋਰ ਲਓ ਇਹਨੂੰ ਜੀ। ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ 10 ਕਿਲੋ ਹੋਊਗਾ।
10 ਕਿਲੋ ਦੁੱਧ ਇਹ ਜਿਹੜਾ।
ਹਾਂ, ਪੱਕਾ ਨੈਟ ਜਿਹੜਾ
ਠੀਕ ਹੈ, ਜਿਹੜਾ ਹਾਜ਼ਰ ਆ ਚਵਾ ਦੇਣਾ ਜਿਹੜਾ। ਆਹ ਵੇਖੋ, ਕਰੋ ਚੈੱਕ। ਥਣ ਇਹਦਾ ਵੀ ਸੋਹਣਾ ਲੱਗਾ ਜੀ।
ਖਾਣ ਬੜਾ ਚੰਗਾ ਵਾ, ਸਾਂਭੀ ਨਹੀਂ ਦੇ ਸੂਆ ਦੂਜਾ ਹੀ ਹੈ, ਥੋੜੀ ਜਿਹੀ ਲਿੱਸੀ ਰਹੀ ਹੈ।
ਬਾਕੀ ਕਈ ਵਾਰ ਸੰਭਾਲ ਘੱਟ ਹੋਈ ਹੁੰਦੀ ਆ।
ਹਾਂ, ਬਾਕੀ ਹੁਣ ਗਾੜੀ ਟਾਲਾ ਹੋ ਗਿਆ ਰੇ, ਫਿਰ ਰਾਜੀ ਹੋ ਜਾਣਾ ਨੇ, ਫਿਰ ਦੁੱਧ ਵੀ ਵੱਧ ਹੋਊ।
ਆਹ ਵੇਖੋ ਜੀ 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 ਜੀ। ਇਹੋ ਜਿਹੀਆਂ ਵੈੜਾਂ ਦੀ ਸੂਣ ਤੋਂ ਪਹਿਲਾਂ ਸੰਭਾਲ ਹੋ ਜੇ ਤੇ ਚੰਗੀਆਂ ਕਾਇਮ ਹੋ ਜਾਂਦੀਆਂ।
ਹਾਂ,
ਥਣ ਜਿਹੜਾ ਲੱਗਾ ਬਹੁਤ ਸੋਹਣਾ, ਮੁੱਠੀ ਦੀ ਚਵਾ ਵਾਲਾ ਲੱਗਾ ਵਾ ਜੀ। ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਦੁੱਧ 12 13 ਕਿਲੋ ਦੇ ਦੂਗੀ, ਇਹ ਤੋਂ ਘੱਟ ਕੀ ਦੂਗੀ।
ਹੁਣ ਕਿੰਨਾ ਵਾ?
ਹੁਣ 10 ਕਿਲੋ ਨੈਟ ਹੋਊਗਾ।
10 ਕਿਲੋ ਆ ਜਿਹੜਾ ਇਹਦੇ ਕੋਲ ਹੁਣ।
ਹਾਂ, ਹਲੇ ਬਾਲਾ ਮੂਲਾ ਮਾਰੂਗੀ, ਗਾੜੀ ਸਟਾਲਾ ਹੋ ਗਿਆ ਰੇ, ਕੋਈ ਪਤਾ ਨਹੀਂ 15 ਵੀ ਦੇ ਦੇ।
ਠੀਕ ਆ। ਹਾਂਜੀ ਹਾਂਜੀ। ਬਾਕੀ ਸਾਂਭਦਾ ਕੇ ਦੁੱਧ ਜਿੰਨਾ ਇਹਨਾਂ ਨੂੰ ਸਾਂਭੀ ਜਾਵੇ ਕੋਈ ਉਹਨਾਂ ਦੇਈ ਜਾਂਦੀਆਂ ਦੁੱਧ।
ਹਾਂ ਹਾਂ, ਸਾਹਬ ਨਾਲ ਸਾਹਬ ਨਾਲ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ 32,000 ਰੁਪਇਆ ਲੈ ਲੈਣਾ, ਛੋੜ 2000 ਦੇ 30 ਦੀ ਦੇ ਦਾਂਗੇ, 30 ਚ ਹੋਰ ਹਜ਼ਾਰ ਛੱਡ ਦਾਂਗੇ, 29,000 ਦੀ।
ਛੋੜ ਕਿੰਨੀ ਕਰ ਦੋਗੇ? 30 ਚੋਂ ਹੋ ਜੂ ਮਾੜੀ ਮੋਟੀ? 29,000 ਦੀ। 28 ਦੀ ਨਾ ਕਰ ਦਈਏ? ਜਾਣ ਤੋਂ 28 ਦੀ।
ਚੱਲ ਚੱਲ ਆਈ ਜਾਂਦੇ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ ਸੋ।
ਹਾਂ, ਬਾਕੀ ਆ ਬੜੀ ਚੰਗੀ ਆ ਇਹ ਦੇਖਣਾ ਜੀ।
ਹਾਂਜੀ, ਸੋਹਣੀ ਸੋਹਣੀ ਆ ਜੀ।
ਹਾਂ,
ਅਗਲੀ ਜਿਹੜੀ ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋਈ 10 ਕਿਲੋ ਦੁੱਧ ਆ, ਬੱਚਾ ਨਹੀਂ ਇਹਦਾ।
10 ਕਿਲੋ ਦੁੱਧ ਬੱਚੇ ਤੋਂ ਬਗੈਰ ਹੀ ਹੈ।
ਹਾਂ, ਬੱਚੇ ਸੂਈ ਮਹੀਨੇ ਦੀ ਹੋਊਗੀ, ਮਹੀਨੇ ਉੱਤੇ ਹੋਣਗੇ ਥੋੜੇ ਬਹੁਤੇ ਦਿਨ।
ਸੂਈ ਨੂੰ ਕਿੰਨਾ ਚਿਰ ਹੋ ਗਿਆ? ਠੀਕ ਹੈ, 10 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ ਜੀ।
ਹਾਂ, ਠੰਡੀ ਸੀਲ ਏਦਾਂ ਹੀ ਚੋਲਣੀ ਆ।
ਆਹ ਵੇਖੋ, ਕਰੋ ਚੈੱਕ। ਹਾਂਜੀ, ਵੇਖੋ, ਕਰੋ ਚੈੱਕ। ਇਹਨਾਂ ਵਹਿੜਾਂ ਦਾ ਦੁੱਧ ਜਿਹੜਾ ਹੁੰਦਾ ਮੱਝਾਂ ਵਰਗਾ ਹੁੰਦਾ ਵਾ। ਥਣ ਜਿਹੜਾ ਲੱਗਾ ਬੜਾ ਸੋਹਣਾ ਲੱਗਾ ਜੀ ਇਹਨੂੰ।
ਹਾਂ, ਚਵਾਈ ਬੜੀ ਚੰਗੀ।
ਕਰੋ ਚੈੱਕ, ਕੱਦ ਵੀ ਸੋਹਣਾ ਵਾ। ਸੂਈ ਨੂੰ ਮਹੀਨਾ ਹੋ ਗਿਆ, ਦੱਸਦੇ ਆ ਕਿ ਬੱਚਾ ਹੈ ਨਹੀਂ ਗਾ ਉਹਦਾ।
ਹਾਂ, ਬੱਚਾ ਮਰ ਗਿਆ।
ਜਾਣ ਦੋ।
ਠੰਡੀ ਤੇ ਬੜੀ ਆ, ਭਾਵੇਂ ਏਦਾਂ ਬਹਿ ਜਾ।
ਆਹ ਵੇਖੋ ਠੰਡੀ ਧੀਰੀ, ਤੁਸੀਂ ਆਪ ਚੈੱਕ ਕਰ ਲਓ। ਆ ਜਾਓ, ਜਾਣ ਦੋ ਜੀ। ਵੇਖੋ ਜੀ, ਹੁਣ 10 ਕਿਲੋ ਦੁੱਧ ਜਿਹੜਾ ਚਵਾ ਦੇਣਾ।
ਹਾਂ, ਜੇ ਇਹਦਾ ਕਿਸੇ ਨੇ ਮੰਗਾਉਣੀ 9 ਤੇ ਮੰਗਾਵੇ।
ਠੀਕ ਆ, ਥਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਥਣਾ ਦੀ ਗਰੰਟੀ ਫੁੱਲ ਆ, ਹੋਰ ਛਿੱਟਾ ਥਣ ਵੱਧ ਘੱਟ।
ਠੀਕ ਆ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ 26,000 ਰੁਪਇਆ।
ਮਾਣ ਤਾਣ
ਦੋ ਛੱਡ ਦਾਂਗੇ।
ਇਹ 24 ਦੀ ਉਹ ਝੋਜ ਛੋੜ।
24,000 ਉਹ ਤੋਂ ਕਰ ਦਾਂਗੇ ਛੋੜ, ਕੋਈ ਨਹੀਂ ਆਈ।
ਠੀਕ ਆ, ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਹਨਾ।
ਹਾਂ ਹਾਂ, ਫੋਨ ਲਾ ਦੇ।
ਆ 24,000 ਚ ਛੋੜ ਹੋ ਜੂਗੀ, ਬਾਕੀ ਫੋਨ ਲਾ ਲੇ ਕੋਈ।
ਹਾਂ, ਬਾਕੀ ਬੱਚਾ ਲਾ ਦੇ ਫਿਰ ਤੇ ਜਿੰਨੇ ਮਰਜ਼ੀ ਦੇ ਦੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ
ਤੇ ਅਗਲੀ ਜਿਹੜੀ ਆ ਗਈ ਆ ਕੱਟੀ, ਜਿਹੜੀ ਤੁਹਾਨੂੰ ਦਿਖਾਉਣੀ ਆ, ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਹਾਂ,
ਤੇ ਕੱਟੀ ਦੇਣੀ ਕਿਹਨੂੰ ਆ? ਜਿਹੜਾ ਰੱਖੂਗਾ ਸਾਂਭਣ ਵਾਲਾ, ਉਹਨੂੰ ਦੇਣੀ ਆ।
ਜਿਹੜਾ ਘਰੇ ਰੱਖੂਗਾ ਉਹਨੂੰ। 2 ਨੰਬਰ ਵਾਲਾ ਕੋਈ ਫੋਨ ਨਾ ਲਾਵੇ।
ਹਾਂਜੀ, ਇਹ ਤੁਹਾਡੀ ਆਪਣੀ ਘਰ ਦੀ ਪਾਲੀ ਹੈ ਭਾਜੀ, ਕਿੱਦਾਂ ਲਿਆਂਦੀ ਆ?
ਹਾਂ, ਨਹੀਂ ਲਿਆਂਦੀ ਆ, ਵੱਡੀ ਮੈਂ ਦੀ ਆ।
ਇਹ ਘਰ ਦੀ ਪਾਲੀ ਕਿ ਲਿਆਂਦੀ ਆ? ਠੀਕ, ਅੱਛਾ ਵੱਡੀ ਦੀ ਆ। ਤੇ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਦੀ ਮਾਂ?
ਹਾਂ, ਵੱਡੀ ਮੈਂ ਦੀ। ਉਹ ਤੇ ਆਉਂਦੀ 15-16 ਕਿਲੋ।
ਅੱਛਾ 15-16 ਕਿਲੋ।
ਹਾਂ,
ਠੀਕ ਹੈ, ਇਹਨੂੰ ਤੋੜ ਕੇ ਦਿਖਾਈਏ ਇੱਕ ਨਾ। ਕੱਦ ਕਾਠ ਤੁਸੀਂ ਵੇਖ ਲਓ ਵੀ ਅਜੇ ਛੋਟੀ ਬੱਚੀ ਆ, ਅਜੇ ਵੱਡੀ ਹੋਣਾ ਇਹਨੇ।
ਹਾਲੇ ਖੀਰੀ ਆ, ਠੰਡੀ ਸੀਲ ਬੜੀ ਆ। ਲੈ ਹਾਂ, ਇੱਦਾਂ ਲੈ ਹਾਂ, ਤੂੰ ਵਿਖਾ ਦੂੰ ਮੈਂ ਹੱਡ ਵੜ ਲਗਾ ਆ ਲੈ ਆਵੇ ਝੋਲੀ
ਠੰਡੀ ਸੀਲ ਆ ਵੇਖ ਲਓ। ਆ ਚੀਜ਼ ਵੇਖੋ ਤੁਸੀਂ, ਮੇਨ ਗੱਲ ਆ ਵੇਖੋ, ਚਾਰੇ ਥਣ ਸੋਹਣੇ, ਝੋਲੀ ਤੇ ਠੰਡੀ ਧੀਰੀ ਏਦਾਂ ਵਾ ਕਿ ਏਦਾਂ ਹੱਥ ਫੇਰੀ ਜਾਂਦਾ ਪਾਊ।
ਆਹੋ ਹਾਂਜੀ, ਆ ਝੋਲਾ ਵੱਜੀ ਆ ਲੈ।
ਆਹ ਵੇਖੋ, ਕਰੋ ਚੈੱਕ।
ਨਹੀਂ, ਏਦਾਂ ਲਾਗੇ ਨਹੀਂ ਆਉਣ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ, ਅਜੇ ਨਾ ਇਹ ਗੱਭਣ ਆ ਤੇ ਨਾ ਉਦਾਂ ਹੀ ਆ ਅਜੇ ਹਨਾ, ਤਿਆਰ ਹੋਣਾ ਇਹਨੇ, ਬਣਨਾ ਵਾ ਅਜੇ।
ਆਹ
ਤੇ ਪਹਿਲਾਂ ਹੀ ਭਾਊ ਹੱਥ ਲਾ ਕੇ ਤੁਹਾਨੂੰ ਦਿਖਾਈ ਜਾਂਦਾ ਵੀ ਇੰਨੀ ਸੀਲ ਆ, ਨਹੀਂ ਤੇ ਉੱਪਰੇ ਥਾਂ ਤੇ ਜਾ ਕੇ ਤੇ ਕੱਟੇ ਕੱਟੀਆਂ ਡਰੀ ਜਾਂਦੇ ਆ। ਕਰੋ ਚੈੱਕ।
ਝੋਲੀ ਵਾਲੀ ਆ, ਬਣੂ ਚੰਗੀ।
ਹਾਂਜੀ ਹਾਂਜੀ ਹਾਂਜੀ, ਅਜੇ ਵੱਡੀ ਹੋਣਾ ਇਹਨੇ,
ਹਾਂ,
ਸ਼ਕੀਨ ਪੂਰੀ ਬਣੂ, ਕੈਮ ਸਾਂਭੀ ਆ, ਦੁੱਧ ਚੰਗਾ ਪਿਆ। ਤੇ ਭਾਊ ਨੇ ਜਿੰਨਾ ਕੁ ਮੁੱਲ ਕਰਨਾ ਨਾ, ਉਹ ਤੋਂ ਦੁੱਗਣਾ ਦੁੱਧ ਹੀ ਪੀ ਲਿਆ ਇਹਨੇ।
ਦੁੱਧ ਬੜਾ ਪਿਆਰਾ। ਤੇ ਹੋਰ
ਬਿਲਕੁਲ ਜਾਇਜ਼ ਮੁੱਲ ਕਰਨਾ ਵਾ। ਆ ਜਾਓ। ਬਾਕੀ ਸੋਹਣੀ ਆ ਜੀ, ਸ਼ਕੀਨ ਆ। ਕਈ ਭੈਣ ਭਰਾ ਬਹੁਤ ਕੱਟੀਆਂ ਦੇ ਸ਼ਕੀਨ ਆ, ਫੋਨ ਕਰਦੇ ਸਾਨੂੰ ਵੀ ਕੱਟੀ ਚਾਹੀਦੀ ਆ। ਉਹਨਾਂ ਭੈਣ ਭਰਾਵਾਂ ਲਈ ਇਹ ਗਿਫਟ ਹੀ ਆ।
ਉਹ 4-5 ਮਹੀਨੇ ਸਾਂਭੀ ਜਿਹਨੇ ਨਵੀਂ ਹੋਈ ਨਾ।
ਹੁਣ
ਆ ਇੱਧਰ ਪਾਣੀ ਪੀਣਾ।
4 ਕੁ ਮਹੀਨੇ ਜਾਂ 2-3 ਮਹੀਨੇ ਸਾਂਭਣੀ ਪੈ ਗਈ, ਕਿਸੇ ਦੀ ਸਾਂਭ ਚੰਗੀ ਹੋਈ ਤੇ ਛੇਤੀ ਬਣ ਜੂਗੀ।
ਕਰੋ ਚੈੱਕ। ਬਾਕੀ ਸੋਹਣੀ ਸੁਨੱਖੀ ਕੱਟੀ ਆ।
ਰਾਜੀ ਪੂਰੀ ਆ।
ਹਾਂਜੀ ਹਾਂਜੀ, ਰਾਜੀ ਬਣਨ ਦੇ ਕਾਬਲ ਹੋ ਗਈ ਆ।
ਹਾਂ,
ਤੇ ਦੱਸੀਏ ਫੇਰ ਇਹਦਾ ਜਾਇਜ਼ ਜਿਹਾ ਮੁੱਲ।
ਕੋਈ ਨਹੀਂ, ਮੁੱਲ ਤਾਂ 30 ਕਰਦੇ।
ਹਾਂਜੀ, ਤੇ ਕਿੰਨੇ?
ਹਾਂ, ਦੋ ਛੱਡ ਦਈਏ 28,000 ਦੀ।
28,000 ਦੇ।
ਹਾਂ,
ਉਹ ਚੋਂ ਕਿੰਨੇ ਕੁ ਮਾਣ ਕਰ ਦੋਗੇ?
1000 ਦਾ ਕਰ ਦਾਂਗੇ, 27 ਦੀ ਦੇ ਦਾਂਗੇ।
27,000 ਦੇ।
ਹਾਂ, ਫੋਨ ਲਾਵੇ ਕੋਈ ਨਹੀਂ ਭੈਣ ਭਰਾ, ਜਿਹਨੇ ਘਰੇ ਰੱਖਣੀ ਆ ਉਹਨੂੰ ਹੋਰ ਛੋਟ ਕਰਦਾ ਥੋੜਾ ਸਾਹਮਣੇ ਵਾਲੇ ਨੂੰ, ਘਰ ਵਾਲੇ ਨੂੰ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਦੇਣੀ ਸਾਂਭਣ ਵਾਲੇ ਨੂੰ। ਹਾਂ, ਸਾਂਭਣ ਵਾਲਾ ਕੋਈ ਆਵੇ ਉਹਦਾ ਖੁੱਲਾ ਮਾਨਦਾਨ ਵੀ ਹੋ ਜਾਊਗਾ।
ਹਾਂ, ਉਹਦਾ ਹੋ ਜਾਊਗਾ।
ਠੀਕ ਆ, ਬਾਕੀ ਫੋਨ ਜੀ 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 ਬਹੁਤ ਸਾਨੂੰ ਵੀ ਫੋਨ ਆਉਂਦੇ ਭੈਣ ਭਰਾਵਾਂ ਦੇ ਵੀ ਕੱਟੀ ਚਾਹੀਦੀ ਆ।
ਦੂਜਾ ਨਾ ਕੋਈ ਫੋਨ ਲਾਵੇ, ਦੋ ਨੰਬਰ ਵਾਲਾ ਲਾ ਕੇ ਬਹਿ ਦੂਜਾ ਨਹੀਂ। ਹਾਂ
ਉਹਨਾਂ ਭੈਣ ਭਰਾਵਾਂ ਲਈ ਇੱਕ ਸਾਂਭਣ ਵਾਲਿਆਂ ਲਈ ਗਿਫਟ ਹੀ ਆ ਗਏ।
ਹਾਂ,
ਇੰਨੇ ਮੁੱਲ ਵਾਲੀ ਕੱਟੀ ਨਹੀਂ ਲੱਭਦੀ ਜਿੰਨਾ ਮੁੱਲ ਤੁਸੀਂ ਕੀਤਾ ਜੀ।
ਬਾਕੀ ਸੋਹਣੀ ਬੜੀ ਆ
ਜੀ ਜੀ, ਸੋਹਣੀ ਸੁਨੱਖੀ ਪੂਰੀ ਹੈ।
ਗਾੜੀ, ਜਿੰਨਾਂ ਦੀ ਮਰਜ਼ੀ ਵੇਚ ਸਕਦਾ ਜੀ, ਤਿਆਰ ਹੋ ਬਣ ਜਾਣਾ, ਬਣ ਜਾਣਾ।
ਬਾਕੀ ਹੋਰ 2-4 ਮਹੀਨੇ ਸਾਂਭਣੀ ਪੈਣੀ, ਬਣ ਜਾਣਾ ਇਹਨੇ ਜੀ।
ਹਾਂ, ਨਹੀਂ ਠੀਕ ਆ ਜੀ।
ਕਰਨੀ ਕੋਈ ਗੱਲਬਾਤ ਹੋਰ ਜੀ? ਠੀਕ ਆ, ਬਾਕੀ ਭਾਈ ਨੂੰ ਫੋਨ ਕਰ ਲਿਓ। ਬਹੁਤ ਹੀ ਸੋਹਣੀਆਂ ਸੁਨੱਖੀਆਂ ਆਪਾਂ ਮੱਝਾਂ ਦਿਖਾਈਆਂ ਤੁਹਾਨੂੰ, ਵਹਿੜਾਂ ਵੀ ਚੰਗੀਆਂ। ਸੂਏ ਸਵਾਏ ਡੰਗਰ ਨੂੰ 2 ਟਾਈਮ ਚੋ ਲਿਓ ਤੇ ਗੱਭਣ ਨੂੰ ਆ ਕੇ ਚੈੱਕ ਪਾਸ ਕਰ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।